ਹਾਂਜੀ ਬਈ, ਆ ਗਈ ਦੀ ਕਪੈਣ। ਕਣਕ ਦੇ ਟਾਈਮ ਨੂੰ ਜੀਰੀ ਬੀਜਿਆ ਕਰੀਏ ਜੀ, ਕਣਕ ਦੇ ਟਾਈਮ ਨੂੰ ਜੀਰੀ ਬੀਜਿਆ ਕਰੀਏ, ਜੀਰੀ ਦੇ ਟਾਈਮ ਨੂੰ ਕਣਕ ਬੀਜਿਆ ਕਰੀਏ,
ਹੈ ਬਿਜਲੇ ਕਰਦੇ ਵੜਦੇ ਕਰੋਗੇ।
ਹਨਾ?
ਹੀਰੇ।
ਚੱਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ Heera ਅੱਠ ਸੌ ਪਚਵੰਜਾ ਤੇ। ਤੇ ਬਾਕੀ ਬਈ ਆਪਾਂ ਨੇ ਕੱਲ ਤੂੜੀ ਬਣਾ ਲਈ ਤੀ, ਜਿਵੇਂ ਆਪਾਂ ਨੇ ਦੱਸਿਆ ਵੀ ਮੱਕੀ ਬੀਜਣੀ ਆ, ਮੱਕੀ ਦੀ ਖੇਤ ਤਿਆਰ ਕਰਨ ਲੱਗੇ ਆ। ਤੇ ਹੁਣ ਆਏ ਤੇ ਬਾਈ ਸਵਾਣੇ ਗਏ ਵੇ ਤੇ ਅੱਜ ਤੇ ਬੱਦਲ ਹੋਇਆ ਵਾ ਪੂਰਾ ਤੇ ਬਿਜਲੀ ਲਸਕਦੀ ਤੀ, ਪਰ ਕਿਣੀਆਂ ਗਿਰੀਆਂ ਹਟ ਗਈਆਂ ਪਰ ਹੁਣ। ਤੇ ਬਾਕੀ ਹੁਣ ਲੱਗੇ ਆ ਇੱਧਰ ਤਵੀਆਂ ਲੈ ਕੇ ਆਏ ਹੱਛਵੀਰ ਵਾਲੀਆਂ, ਵੀ ਚੱਲ ਛੇਤੀ ਕੰਮ ਨਿਬੇੜ ਨਾਲ ਜੁੰਡੇ ਵਧੀਆ ਵੱਢ ਹੋ ਜੂਗੇ। ਤੇ ਫਿਰ ਆਪਾਂ ਨੇ ਵੀ ਬਾਅਦ ਚੋਂ ਬਾਈ ਤਵੀਆਂ ਤੁਵੀਆਂ ਲਵਾਂਗੇ। ਹੁਣ ਆਪਣੇ ਵਾਲੀ ਆਪਾਂ ਨੇ ਵੇਚ ਦੇਣੀ ਆ, ਕਿਉਂਕਿ ਉਹਦੇ ਤਵੇ ਵੀ ਘਸੇ ਵੇ, ਤਵੇ ਪਵਾਉਣੇ ਪੈਣੇ ਆਪਾਂ ਨੂੰ। ਇਹਨਾਂ ਨਾਲੋਂ ਵਧੀਆ ਕੋਈ ਚੱਲਦੀਆਂ ਜਾਂ ਵਧੀਆ ਬਣਵਾ ਲਾਂਗੇ, ਦੇਖ ਲੂੰਗੇ ਜਿਵੇਂ ਲੋਟ ਲੱਗਿਆ। ਤੇ ਹੁਣ ਆਹ ਵਾਹ ਆ ਬਾਈ ਦੋਹੇ, ਡੇਢ ਕੁ ਕਿੱਲਾ ਹੋ ਜਾਣਾ ਆਪਣਾ ਇਹ। ਇਹਨੂੰ ਵਾਹ ਕੇ ਆਪਾਂ ਕਰੀਏ ਤਿਆਰ। ਤੇ ਦੋ ਹੋਰ ਤੇ ਹੇਰ ਜਿੰਨਾ ਵੀ ਹੁੰਦਾ ਐਨ ਮਲਾਈ ਬਣਾਉਣੀ, ਉਹਦੇ ਬਾਅਦ ਰੂਟਾਵੇਟਰ ਫੇਰਨਾ। ਕੱਲ੍ਹ ਨੂੰ ਮੱਕੀ ਵਾਲਾ ਬੁਲਾ ਲੈਣਾ, ਕੱਲ੍ਹ ਨੂੰ ਬੱਟਾ ਪਾ ਮੱਕੀ ਬਜਾ ਦੇਣੀ। ਤੇ ਬਾਕੀ ਹੁਣ ਲੱਗੇ ਆ ਚਲਾਉਂਦੇ ਆ ਟਰੈਕਟਰ, ਤੇ ਬਾਅਦ 'ਚੋਂ ਸਾਈਡ ਉਹ ਕਰ ਦਿਓ, ਠੀਕ ਆ, ਉਹ ਚੱਕ ਲਈ।
ਬਾਈ ਬਣਾਉਂਦੀ ਆ ਐਨ ਮਿੱਟੀ ਬਣਾਉਂਦੀ ਐ ਚੂਰੋ ਚੂਰ। ਇਹ ਐਨ ਚੂਰਾ ਐਨ ਚੂਰਮਾ ਬਣਾ ਦਾ ਮਿੱਟੀ ਦਾ, ਐਨ ਚੂਰਮਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਬਾਕੀ ਬਾਈ ਪੰਚ ਪਹੁੰਚਿਆ ਚਾਹ ਲੈ ਕੇ। ਪੰਚ ਕਹਿੰਦਾ ਥੱਕਿਆ ਪਿਆ ਭਾਈ, ਚਾਹ ਪਿਲਾ ਦੇ ਤੈਨੂੰ। ਹੈਂ, ਨਾਲ ਬਿਸਕੁਟਾਂ ਨਾਲ ਨਾਲ ਪਕੌੜੀਆਂ ਲੈ ਕੇ ਆਇਆ ਮੁੰਡਾ ਸਪੈਸ਼ਲ, ਚਾਹ ਪਾਣੀ ਪਿਲਾਤਾ।
ਘੋੜੇ ਦਾ ਤੇ ਪਕੌੜੀਆਂ
ਹੁਣ ਘੋੜਿਆਂ ਦਾ ਕਰਿਆ ਆ ਕਰਿਆ ਸੈੱਟ ਮੈਟ
ਕਵੀ ਅਗਲੇ ਜਾਣਾ ਵੀ ਨੀਲੀ ਨਾ ਬਣ ਗਈ ਉਹ ਨੀਲੀ ਸਾਹਿਬ
ਹੈਂ। ਅੱਛਾ, ਖਰਖਰਾ ਹੀ ਫੇਰ ਕੇ ਆਇਆ, ਬੱਲੇ ਕੰਮ ਖਿੱਚ ਕੇ ਤਾਂ ਹੈ।
ਬਾਲ ਕਰਕੇ ਆਇਆ ਮੇਰਾ
ਬਾਕੀ ਬਾਈ ਹੁਣ ਲੱਗੇ ਵੇ ਬੰਨਿਆ ਆ, ਵਧੀਆ, ਤਾਂ ਹੀ ਬਚ ਗਿਆ, ਤਾਂ ਹੀ ਜੂੰਦਾ ਫਿਰਦਾ ਉਰੇ।
ਹੀਰੇ ਨੂੰ ਬੰਨਣ ਲੱਗਿਆ ਮੈਂ ਤਾਂ ਮੇਰਾ ਵੱਜ ਗਿਆ
ਤੂੰ ਨਾ ਗੱਲਾਂ ਪੱਕਾ ਲਈ ਉਹਦੇ ਨਾਲ।
ਮਾਰਾ ਬੰਨਣ ਲੱਗਿਆ ਤਾਂ ਇੱਕ ਨਾਲ ਤੇ ਨਾਲ ਦੇਖਿਆ ਜਦ ਤੂੰ ਡੰਡੇ ਦਿਖਾਉਂਦਾ ਤਾਂ ਹੁਣ
ਹਾਂ, ਤੇ ਬਾਕੀ ਬਾਈ ਹੁਣ ਬਾਅਦ ਤਾਂ ਇਹ ਤੇਰ ਕਰਤਾ, ਤੇਰ ਕਰਤਾ ਉਹ। ਬਾਕੀ ਹੁਣ ਕਣਕ ਵਢਾਉਣੀ ਆ, ਮਸ਼ੀਨ ਆਊਗੀ ਹੁਣ ਕਾਲੇ ਚਾਚੇ ਦੀ। ਬਾਈ ਟਾਈਮ ਨਹੀਂ ਲੱਗਦਾ ਮਸ਼ੀਨ ਦਾ, ਕਿਉਂਕਿ ਇਕੱਠੇ ਟੱਕ ਪਰ ਜਾਣਾ ਪੈਂਦਾ ਉਹਨਾਂ ਨੂੰ।
ਤਵੀ ਲੱਗੀ ਹੋਈ
ਇੱਕ ਏਰੀਆ ਫੜ ਲੈਂਦੇ, ਉੱਧਰ ਹੀ ਰਹਿੰਦੇ ਆ ਫਿਰ ਕਮਾਲ ਭਰੇ ਤੇ ਅੱਜ ਸਾਰਾ ਦਿਨ। ਬਾਕੀ ਹੁਣ ਰਾਤ ਨੂੰ ਹਵਾ ਚੱਲਦੀ, ਉਸ ਤਾਂ ਪੈਣੀ ਨਹੀਂ ਤੇ ਹਾਂ ਉੱਧਰ ਤੇ ਤੇ ਕੱਲ ਉੱਥੇ ਮੰਡ ਜਿੱਤੇ ਆਪਣੇ ਵੱਢ ਕੇ ਆਏ ਆ, ਸਾਰੀ ਰਾਤ ਚੱਲੀ ਗਈ।
ਕੱਲ ਪਾਸੇ ਤੁਹਾਡੇ ਉਧਰ ਦੇ ਇੱਧਰ ਨਹੀਂ
ਹੁਣ ਆਪਣੀ ਆਹ ਵਢਵਾ ਦਈਏ।
ਉਧਰ ਮੰਡੀ।
ਚੱਲ ਹੁਣ ਮੈਂ ਬਸ ਆਹ ਇੱਕ ਫੰਡ ਮਾਰ ਦਵਾਂ ਸਾਈਡ ਪਰ, ਉਹਦੇ ਬਾਅਦ ਤਵੀਆਂ ਇਕੱਠੀਆਂ ਕਰਾਉਂ, ਫਿਰ ਟਰਾਲਾ ਲਿਆਈਏ ਆਪਾਂ, ਖਿੱਚੀਏ ਕੰਮ। ਠੀਕ ਆ, ਤੇ ਬਾਕੀ ਦਿਖਾਉਂਦੇ ਬਾਈ ਮਸ਼ੀਨ ਆਏ ਤੇ
ਹਾਂਜੀ ਬਈ ਆ ਗਈ ਦੀ ਕਪੈਨ। ਇਹ ਪਹਿਲੀ ਵਾਰ ਇਹੋ ਜਿਹਾ ਬੰਦਾ ਦੇਖਿਆ ਜਿਹੜਾ ਰਾਤ ਦੇ
ਲਾਣ ਦੇ ਕਿੰਨਾ ਹੈ। ਦੇਖੋ ਦੇਖ ਆ ਕਿੱਥੇ ਆਇਓ
ਆ ਕੀ ਹੋ ਗਿਆ। ਸਤਿ ਸ੍ਰੀ ਅਕਾਲ ਜੀ।
ਲਿਆਂਦੀ ਚਾਹ ਚੂ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਚਾਹ
ਬੜੀ ਰੱਜ ਆ ਗਏ।
ਹਾਂਜੀ
ਕਿਹੜਾ ਵੀ ਆ ਇਹ? ਦੱਸ ਕਿਹੜਾ ਹੋ ਗਿਆ ਉਹਦਾ, ਪਤਾ ਨੀ ਕਿਹੜਾ ਹੋਣਾ ਮੁੱਲ
ਕੈਬਰ
ਤਕੜੀ ਕਣਕ, ਦਾਣੇ ਵੀ ਵਜਨ ਆ।
ਸਭ ਤੋਂ ਵੱਧ ਨਿਕਲੀ ਕਾਲੇ ਦੀ ਕਾਲੇ ਦੀ।
ਕਿਹੜੀ ਆਪਣਾ ਪਤਾ ਹੀ ਨਹੀਂ ਲੱਗਿਆ ਯਾਰ, ਉਹ ਤਾਂ ਦੇ
ਉਹ ਵੱਜਦਾ ਉੱਪਰ।
ਕੋਈ ਨਾ। ਆ ਉਦੋਂ ਜਿਹੜੀ ਵੱਡੀ ਸੀ ਪੂਰੇ ਪੱਚੀ ਦਾ ਝਾੜ
ਪਰ ਕੁਛ ਲਿਆਂਦਾ ਤਾਂ ਹੈ ਨਹੀਂ ਖਾਣੇ ਨੂੰ ਸਾਲਾ।
ਦੱਸੋ। ਹੁਣ ਅੱਧੀ ਰਾਤ ਨੂੰ ਆਉਣਾ ਕਿ ਉਹ ਬਾਈ ਦਿਖਾ
ਲੈ ਅੱਜ ਤੈਨੂੰ ਪਤਾ ਇੰਨਾ ਝਾੜਾ ਆਇਆ ਸਾਲਾ, ਲਿਆ ਕੇ ਦੋ ਕੁਛ।
ਆ ਖੇਤ ਵਾਹੁਣ ਲੱਗਿਆ ਹੋਇਆ। ਜਦ ਤੁਹਾਡਾ ਹੁਣ ਡੈਡੀ ਦਾ ਫੋਨ ਆਇਆ, ਕਹਿੰਦਾ ਉਹਨਾਂ ਨੇ ਹਾਂ ਕਰਤੀ ਵੱਢੂਗੇ। ਮੈਂ ਤਾਂ ਉਹਨਾਂ ਤਵੀਆਂ ਕਢਾਈਆਂ, ਤੁਹਾਡੇ ਕੋਲ ਨੂੰ ਗਿਆ, ਤੁਸੀਂ ਮਸ਼ੀਨ ਨਹੀਂ ਆਉਂਦੇ ਤੇ ਫਿਰ ਟਰਾਲਾ ਪੰਚ ਵਾਲਾ ਪਾ ਕੇ ਲਿਆਇਆ, ਤਰਪਾਲਾਂ ਰੱਖੀਆਂ, ਫਿਰ
ਹਾਂ
ਹਾਂਜੀ ਹਾਂ,
ਸਵੇਰੇ ਕਰ ਦਿਆਂਗੇ ਸੋਨੇ, ਤੁਸੀਂ ਵੀ ਗੱਲ ਕਰੋ।
ਦੁਬਾਰਾ ਤੇ ਹੋ ਜੂਗੀ ਪਾਰਟੀ।
ਆਹ ਦੇਖ ਲਓ ਪਹਿਲਾਂ ਬੰਦਾ ਉਹਦੇ ਨੂੰ ਆ। ਸਤਿ ਸ੍ਰੀ ਅਕਾਲ, ਠੀਕ ਆ। ਮੈਨੂੰ ਕਿਹਾ, ਮੈਂ ਕਿਹਾ ਚੱਲ ਆਓ ਸਾਈਡ ਨੂੰ ਘੁੰਮ ਲਾਂ, ਮੈਂ ਇੱਧਰ ਦੇਖਦਾ ਆਪ ਇੱਥੇ ਤੇ ਵੱਢ ਕੇ ਕਹਿੰਦਾ ਮੈਂ ਵੜਤੀ।
ਉਹ ਨਾ ਜੀ, ਉਹਨੇ ਕਹਿਤਾ ਹਾਈ ਤੇਰਾ ਡੈਡੀ ਕਹਿੰਦਾ ਸੌ ਰੁਪਏ ਫਾਲਤੂ ਦੇ ਦੂੰਗਾ, ਚੰਗੀ ਤਰ੍ਹਾਂ ਵੱਢ ਦਿਓ।
ਉਹ ਤਾਂ ਹੋ ਗਿਆ ਸਾਈਡ ਦੂਰ ਨੂੰ ਨਿਕਲ ਉਹ ਨਾਲ ਜਾਊਗਾ ਤਾਂ ਹੀ ਆ। ਹੈਂ,
ਕਹਿੰਦਾ ਸੌ ਫਾਲਤੂ ਦੇ ਦੂੰਗਾ, ਚੰਗੀ ਤਰ੍ਹਾਂ ਵੱਢ ਦਿਓ।
ਆਏ ਮੋੜ ਦੇ ਇਹਨੂੰ ਪਰਾਂ ਨੂੰ।
ਜਿੱਦਣ ਪੰਜ ਨਾਲ ਦੇ ਵੜਦੇ ਤੇ ਦੂਈ ਕਿਰਪੈਨ ਆਈ ਸੀ, ਮੈਂ ਇਹਨੂੰ ਕਿਹਾ, ਮੈਂ ਕਿਹਾ ਪੰਚਾ ਸਾਈਡਾਂ ਸਾਈਡਾਂ ਘੁੰਮ ਲਾ, ਦਾਤੀ ਵੀ ਨਾ ਫੜਾਵੇ।
ਹੂੰ ਹੂੰ
ਉਰੇ ਵੱਢੀ ਤੋਂ ਡੱਕੇ ਜੀ ਜਾ ਕੇ ਟਰੈਕਟਰ ਕੋ ਖੜ ਜੇ ਕਰੇ, ਵੱਡੇ ਕਰੇ ਤੋਂ ਡੱਕੇ ਟਰੈਕਟਰ ਕੋ ਖੜੇ ਕਰੇ। ਉਧਰ ਨੇ ਚੜਿਆ ਆਈ
ਆਹੋ, ਉਦੋਂ ਮੀਂਹ ਪਿਆ।
ਉਦਣ ਨਹੀਂ, ਉਦਣ ਨਹੀਂ, ਉਹ ਤੋਂ ਪਹਿਲਾਂ
ਅੱਛਾ,
ਵੀ ਹੋਰ ਤੇ ਵਢਵਾਈ ਅਸੀਂ।
ਉਹ ਤਾਂ ਅਗਲੇ ਦਿਨ ਹੈ, ਉਹਦਾ ਵੀ-
ਪਲਾਟ ਤੇ ਦੋ ਮਸ਼ੀਨਾਂ ਚੱਲ ਲਈਆਂ।
ਉਹ ਉਦਣ ਦੀ ਗੱਲ ਕਰਦਾ ਜਿੱਦਣ ਇਹਨੇ ਵਢਾਈ ਹੈ ਨਾ, ਤੇ ਉਦਣ ਮੀਂਹ ਪਿਆ।
ਹਾਂ, ਬਹੁਤ ਹਨੇਰੀ ਆਈ ਉਦਣ।
ਇਹ ਮੰਨਦੇ ਨਹੀਂ ਤੇ ਜੀ।
ਮੁਝੇ ਟਾਈਮ ਹੀ ਨਹੀਂ ਆ, ਦੇਖ ਲੈ ਤੇ
ਹਜੇ ਉਧਰ ਵੀ ਜਦੋਂ ਮੈਂ ਕਹਿੰਦਾ ਵੀ ਵੜ ਦੋ ਵੜ ਦੋ, ਬਹੁਤ ਔਖੇ ਮਨਾਏ।
ਇਹਨਾਂ ਦੀ ਵੱਡੀ ਇਹਨਾਂ ਦੇ ਪਿੱਛੇ ਸਾਡੇ ਘਰ ਲੜਾਈ ਹੋਈ ਹੈ ਇੱਧਰ ਸਬਜ਼ੀ ਵਾਲੇ ਨਾਲ।
ਕਿੱਦਣ ਕਿਆ ਕਹਿੰਦੇ
ਕਹਿੰਦਾ ਜਾਓ ਜਾਓ, ਹੁਣ ਨਹੀਂ ਵਢਾਉਣੀ ਹੈਗੀ।
ਯਾਰ, ਇਹ ਪਤਾ ਨਹੀਂ ਕਿਆ ਲੋਕਾਂ ਦੇ ਹਨਾ ਮਨ ਚ ਯਾਰ।
ਉਹਦੇ ਬਾਅਦ ਅਸੀਂ ਦਸ ਅੱਠ ਸੱਤ ਕਿੱਲੇ ਵੱਢੇ ਆ।
ਕਿੰਨੀ ਕੁ ਦੀ, ਮੇਰੀ ਗੱਲ ਸੁਣ, ਤੂੰ ਐ ਹਿਸਾਬ ਲਾ ਲਾ, ਜੇ ਮਸ਼ੀਨ ਦਾ ਇੱਕ ਬਲੇਡ ਦੀ ਸਿੰਬਲ ਟੁੱਟ ਜਵੇ ਉਹ ਦਸ ਪੰਦਰਾਂ ਮਿੰਟ ਖਾਂਦੀ ਆ, ਇੰਨਾ ਟਾਈਮ ਲੱਗਿਆ ਨਾ ਉਹਨੂੰ।
ਹਾਂ ਹਾਂ, ਆ ਬਸ ਦਸ ਮਿੰਟ ਮਸੀਂ ਲੱਗੇ ਆ। ਨਾਲੇ ਦੱਸ ਤਾਂ ਨੂੰ ਵੀ ਇੱਕਣਾ ਇੱਕਣਾ ਵੱਢ ਕੇ ਫੇਰ ਆਉਣਾ ਸਾਡੇ।
ਕਿਆ ਵੇ ਕਿਆ ਕਿਆ ਸੁਣ ਲੱਗਿਆ। ਹੁਣ ਤੁਸੀਂ ਮੈਨੂੰ ਸਵੇਰ ਦਾ ਚਾਚੇ ਨੇ ਕਿਹਾ ਪਿਆ, ਕਹਿੰਦਾ ਬਾਈ ਪੰਜ ਵਜੇ ਆ, ਆ ਪੰਜ ਥੋੜੀ, ਹੁਣ ਅੱਠ ਵੀ ਵੱਜ ਗਏ, ਫੇਰ ਕਿਆ ਹੋ ਗਿਆ? ਲੇਟ ਫੇਟ ਕੰਮ ਆ ਸਭ ਦੇ।
ਉਹਨਾਂ ਦੇ ਪੰਜ ਕੁ ਵਜੇ ਆ ਕੇ, ਸਾਢੇ ਪੰਜ ਛੇ ਵਜੇ
ਆਹੋ, ਉਦੋਂ ਹੀ ਤਾਂ ਯਾਰ ਉਹੀ ਤਾਂ ਤੈਨੂੰ ਕਹਿਣਾ, ਜੇ ਹੁਣ ਯਾਰ ਇਹਨਾਂ ਨੂੰ ਵਿਚਾਰਿਆਂ ਨੂੰ ਮਸ਼ੀਨ ਮਿਲਦੀ ਨਹੀਂ ਕੋਈ ਹੋਰ।
ਡੰਗ।
ਹੁਣ ਜੇ ਲਾਗ ਲੱਗੀ ਵੀ ਆ, ਵੱਢ ਹੋ ਗਿਆ ਕਿਸੇ ਦਾ ਕੁਛ, ਉਹ ਥੋੜੀ ਕਸਣ ਲੱਗਿਆ।
ਯਾਰ ਹੁਣ ਦਸ ਮਿੰਟ ਲੱਗਣੇ ਸੀ ਸਾਨੂੰ, ਅੱਧਾ ਪੌਣਾ ਘੰਟਾ ਲੱਗਣਾ ਤਾਂ ਘੰਟਾ
ਜੇ ਹੁਣ ਤੁਸੀਂ ਮੇਰੇ ਲਾਗ ਉੱਥੇ ਮੂਹਰੇ ਤੁਹਾਡਾ ਕੋਈ ਹੋਰ ਖੇਤ ਹੁੰਦਾ, ਜੇ ਤੁਸੀਂ ਵੱਢ ਵੀ ਦਿੰਦੇ, ਮੇਰੇ ਕਿਹੜਾ ਕੁਛ ਘਸ ਗਿਆ ਤਾਂ ਆਹ ਘੰਟੇ 'ਚ ਕੁਛ ਨਹੀਂ ਵਿਗੜਦਾ ਹੁੰਦਾ।
ਕੁਛ ਨਹੀਂ ਲੈ, ਦਸ ਮਿੰਟ ਲੱਗੇ ਆ।
ਕਣਕ ਬਹੁਤ ਤਗੜੀ ਆ ਆਹ, ਇਹਦੇ ਪਰ ਮਾਣ ਤਾਂ ਮੈਨੂੰ ਆਹ ਖੇਤ ਪਰ ਹੈਂ
ਹੂੰ ਉਹ ਦੇਖੀ ਜਾਣਾ ਤਾਂ ਨਹੀਂ ਜਾਣਾ, ਮੈਂ ਜਾਣਾ ਤਾਂ ਨਹੀਂ ਜਾਂਦਾ।
ਉਧਰ ਹੀ ਖੜਾ ਤਾ।
ਆਈਆਂ ਯਾਰ ਇਹਨ ਫਰੈਸ਼ ਹੋ
ਮੈਂ ਪਹਿਲਾਂ ਹੀ ਕਸਾਤੀ ਪਹਿਲਾਂ ਹੀ ਕਸਾਤੀ ਤੇ ਮੈਂ ਕਿਹਾ ਵਾਰ ਵਾਰ ਨਾ ਮੈਨੂੰ ਕਹਿੰਦਾ।
ਹੈਂ। ਹੁਣ ਤਾਂ ਸੌਣ ਦਾ ਟਾਈਮ ਆ ਗਿਆ ਹੈਂ।
ਕੱਢਦੀ ਤਾਂ ਇਹਨੇ ਵਿੱਚ ਥੱਲੇ ਨੂੰ।
ਲੈ ਉਦਣ ਕਾਲੇ ਦੇ ਅਸੀਂ ਵੱਢੀ, ਉਦਣ ਅਸੀਂ
ਹਾਂ,
ਹਜੇ ਜਿੱਦਣ ਮੈਂ ਉਧਰ
ਪਰਸੋਂ ਹੀ ਵੱਢੀ ਆ।
ਕੱਲ
ਕਹਿੰਦਾ ਤਾ
ਪਰਸੋਂ ਪਰਸੋਂ ਵੱਢੀ ਤੁਹਾਡੀ
ਕੱਲ ਕਿਹਦੀ
ਨਾ
ਇਹਨਾਂ ਦੀ
ਐ ਤਾਂ ਚਾਰ ਦਿਨ ਹੋ ਗਏ।
ਪਰਸੋਂ ਵੱਢੀ,
ਉਧਰ ਚਲ ਵਢਾਈ ਆ, ਉਧਰ ਹੀ
ਉਹ ਨਹੀਂ,
ਪਰਸੋਂ ਵੱਢੀ ਹੈ।
ਬਹੁਤ ਮਿਹਨਤਾਂ ਕਰ
ਪਰਸੋਂ ਕਿੱਥੇ ਯਾਰ, ਚੌਥੇ ਵੱਢ ਹੋਈ ਆ, ਚੌਥੇ ਦਾ ਮੈਂ ਸਮਾਣੇ ਗਿਆ ਪਿਆ।
ਦੇਖ ਪੰਜ ਹੀ ਇਹਨਾਂ ਨੇ ਮਿਹਨਤਾਂ ਕਰੀਆਂ, ਉਹਦੇ ਬਾਅਦ ਕਹਿੰਦੇ ਫਿਰ ਸਵਾਰੀ ਪਾਈ ਆ ਉਹਦੇ ਬਾਰੇ।
ਮੈਂ ਇੱਕ ਦਿਨ ਛੱਡ ਕੇ ਜਾਂਦਾ,
ਮੈਂ ਕਿਹਾ ਵੀ ਠੰਡਾ ਲਿਆਂਦੇ ਇਹਨਾਂ ਦੇ, ਇਕੜਾ ਤਾਂ ਵੱਢਣੀ ਨਹੀਂ।
ਉਹ ਤੁਹਾਡੇ ਕਿਦਣ ਵੱਢੀ ਹੈ? ਤੁਹਾਡੇ ਕਿਦਣ ਵੱਢੀ ਹੈ?
ਪਰਸੋਂ ਚੌਥੀ ਵੱਢੀ ਆ।
ਚੌਥੇ ਵੱਢ ਹੋਈ ਆ ਯਾਰ।
ਪਰਸੋਂ ਵੱਢੀ।
ਮੇਰੀ ਗੱਲ ਸੁਣ, ਇਹਨਾਂ ਦੇ ਵੱਢ ਹੋਈ ਸ਼ਨੀਵਾਰ ਨੂੰ, ਪਰਸੋਂ ਐਤਵਾਰ ਤਾਂ
ਉਹ ਕੱਲ ਤਾਂ ਐਤਵਾਰ
ਨਾ, ਕੱਲ ਐਤਵਾਰ ਤਾਂ, ਹਾਂ ਭਾਈ ਸ਼ਨੀਵਾਰ ਨੂੰ ਵੱਢ ਹੋਈ, ਠੀਕ ਆ।
ਵੇ ਪਰਸੋਂ ਵੱਢੀ ਹੈ।
ਹਾਂਜੀ।
ਤੇ ਪਰਸੋਂ ਵੀ ਅਸੀਂ ਦੇਖ ਲਾ ਉਦਣ ਇੱਕ ਵੱਜ ਗਿਆ ਸਾਨੂੰ ਬਾਰਾਂ।
ਰਾਤ ਨੂੰ, ਰਾਤ ਸਾਰੀ
ਹਾਂ
ਅੱਛਾ, ਉਹਦੇ ਬਾਅਦ ਚਾਰ ਚੱਲੀਆਂ ਗਏ ਤੇ
ਹੈਂ, ਰਾਤ ਦੀ ਤਾਂ ਵਢਾਈ ਓ ਸਵਾਦ ਵਾਲੀ ਆ।
ਹਾਂ, ਰਾਤ ਸਾਨੂੰ ਦੋ ਵੱਜ ਗਏ,
ਹੂੰ,
ਬਾਈ ਜਿਹੜੀ ਉਹਦੀ ਹਜੇ ਉਧਰ ਵੀ ਨਾ ਇਹਨੂੰ ਕਰਕਾ ਮੈਂ ਠੰਡਾ ਲਿਆਂਦੇ, ਠੰਡੇ ਕਾ ਬਣਾਉਂਦੇ ਇਹਨਾਂ ਨੂੰ।
ਰਾਤ ਵੀ ਇੱਕ ਨਹੀਂ ਚੱਲਦੀ ਸੀ।
ਮਨਾ ਲੈ ਤੇ ਤੈਨੂੰ ਕਿਹਾ ਵੀ ਮੈਂ ਤੈਨੂੰ ਗੁੜਤੀ ਦੇ ਦਿੱਤੀ ਵੀ ਇੱਕਣਾ ਲੋਟ ਆਉਂਦੇ ਹੁੰਦੇ ਬੰਦੇ ਠੰਡੇ ਪਿੱਛੇ ਚੱਲ ਪੰਜ ਵਜੇ ਹੁਣ
ਆਪ ਤਾਂ ਲੈ ਕੇ ਨਹੀਂ ਆਇਆ ਇਹ, ਤੇਰੇ ਪੈਸੇ ਖਰਚਾਈ ਜਾਂਦਾ, ਆਪ ਲੈ ਕੇ ਆਇਆ ਇਹ।
ਹਾਂਜੀ, ਪਰ ਅਸੀਂ ਤਾਂ ਬੰਦਾ ਕੀ ਲੜਾ
ਕੌਣ ਪੰਜ ਦਸ ਟਾਈਮ ਕੋਈ ਹੈ ਠੰਡੇ ਦਾ।
ਤੇਰੀ ਬੋਤਲ ਪਰੇ ਬਣਾ ਲਈ ਨੇ ਆਪਣੀ।
ਆ ਮੇਰਾ ਆਈ ਕੋਲ।
ਚੱਲ ਅੱਧੀ ਅੱਧੀ ਲਾ ਲਾ ਗਿਆ।
ਆਹੀ ਤਾਂ ਚੀਜ਼ ਆ।
ਤੇ ਤੇ ਪਾਲਟੀ ਮੰਗੀ ਦੀ ਮੈਂ ਟਰੈਕਟਰ ਦੀ।
ਕਾਦੀ?
ਕਰ ਦਿੰਦੇ ਕੱਲ ਨੂੰ ਇਹਨੂੰ ਐ ਕਰ,
ਫੈਕਟਰੀ ਦੱਸੋ ਕਦ ਕਰਨੀ ਹੈ ਜੀ?
ਕਾਦ ਕਰਨੀ ਆ ਕਿ ਹੁਣ ਤਾਂ ਤੁਹਾਨੂੰ ਕਣਕ ਵਢਾ ਲਈ ਆਪਣੀ।
ਲੱਕੀ ਦੁਕਾਨ 'ਤੇ ਲੈ ਜਾ, ਜਦ ਤੱਕ ਨਾ ਬਾਹਰ ਨਹੀਂ ਨਿਕਲਦਾ, ਜਦ ਤੱਕ ਤੁੰਨੀ ਜਾਏ ਤੇਰੇ ਮੂੰਹ 'ਚ।
ਹਾਂਜੀ,
ਜਦ ਤੱਕ
ਹੈਂ,
ਜਦ ਨੂੰ ਜੀਰੀ ਆ ਜਾਣੀ ਤਾਂ ਕਹਿਣਾ ਫਿਰ ਕਰੂੰਗਾ ਮੈਂ, ਕੋਈ ਗੱਲ ਨਹੀਂ।
ਇਕੱਠੀ ਹੋ ਕਰ ਲੂਗਾ।
ਹੁਣ ਕਰ ਦੇਣੀ।
ਹਾਂ
ਦੁਕਾਨਾਂ ਬੰਦ ਆ, ਇੱਕ ਪ੍ਰੋਬਲਮ ਆ,
ਹਾਂ,
ਲਾਈਟਾਂ ਹੀ ਲਾਈਟਾਂ ਕਰੀਆਂ ਹੋਈਆਂ ਮਸ਼ੀਨ ਪਰ।
ਕਹਿੰਦੇ ਨੇ ਹੋ ਜਾਣਾ।
ਆ ਗਈ ਬਾਈ ਓਏ। ਉਹ ਭਾਈ ਮਨੂਰੇ ਦਾ ਕਿਹਨੇ ਹਾਕ ਮਾਰੀ ਦੀ? ਮਨੂਰੇ ਦਾ ਕਿਹਨੇ ਹਾਕ ਮਾਰੀ ਦੀ?
ਉਹ ਚਾਹ ਲੈ ਕੇ ਆਇਆ ਮੈਨੂੰ ਗੇਟ ਪਾਉਣੇ ਨੂੰ, ਉਹਨੇ ਗੇਟ ਪਾ ਕੇ ਬੁਲਾਵਾ ਉਹਨੇ। ਅੱਜ ਸਕੂਟਰੀ ਲਈ ਆਵੇ, ਕਹਿੰਦਾ ਮੈਨੂੰ ਹਾਕ ਮਾਰੀ, ਛੱਡ ਗਈ, ਭੱਜਿਆ ਆਇਆ।
ਮੈਨੂੰ ਕਿਹਨੇ ਹਾਕ ਮਾਰੀ ਦੀ ਰੇ? ਕਹਿੰਦੀ ਉਹ ਉਹ ਛੁੱਟ ਵਿੱਚ ਰਹਿੰਦੇ। ਇਹ ਕਸਮਾਂ ਬੰਨਿਆ ਜੀ, ਕਸਮਾਂ ਬੰਨੇ ਢਿੱਡ ਪਾ ਕਸਮਾਂ ਬੰਨਿਆ ਜੀ, ਐਂ ਟੇਟ ਕਰਕੇ ਕਰਨੇ ਨੂੰ ਕੰਮ ਬਾਹਰ ਕਰਨਾ ਹੈ।
ਹੈ
ਦਾਣਾ ਤਾਂ ਨਹੀਂ ਗਏ ਹੈਗੀ ਇਹ ਪਿੱਛੇ ਦੇ, ਹਨਾ ਜੀ?
ਹਾਂ
ਮੈਂ ਕਹਿੰਦਾ ਖਾਣ ਨੂੰ ਕਣਕ ਦੇ ਟਾਈਮ ਨੂੰ ਜੀਰੀ ਬੀਜਿਆ ਕਰੀਏ ਜੀ, ਕਣਕ ਦੇ ਟਾਈਮ ਨੂੰ ਜੀਰੀ ਬੀਜਿਆ ਕਰੀਏ, ਜੀਰੀ ਦੇ ਟਾਈਮ ਨੂੰ ਕਣਕ ਬੀਜਿਆ ਕਰੀਏ,
ਹੈ ਬੀਜ ਲੈ ਕਰਦੇ ਵੜਦੇ ਕਰੋਗੇ,
ਹਨਾ? ਆਹ ਕੰਮ ਠੀਕ ਆ।
ਬੀਜ ਲੈ ਕਰੋ ਅੱਜ। ਹੁਣ ਕਣਕ ਬੀਜ ਲੈ ਦੁਬਾਰਾ, ਠੀਕ ਹੈ ਨਾ?
ਹਾਂ,
ਨਹੀਂ ਲਾਇਓ ਹੁਣ ਦੁਬਾਰਾ ਕਣਕ ਦੀ ਪਨੀਰੀ ਬੀਜ ਲਓ।
ਗੱਲ ਗੱਲ ਰੇਟ ਵੱਧ ਹੋਊਗਾ,
ਹਾਂ ਹਾਂ
ਆੜਤੀ ਨੇ ਵੀ ਤਾਂ ਹੀ ਚੱਕਣਾ ਰੇਟ।
ਹੋਰ ਸੈਲਰ ਨੇ ਵੀ ਲੈ ਲੈ ਕਰਨੀ ਉਹ ਟਾਈਮ ਲੋਕਾਂ ਨੇ ਜੀਰੀ ਚੱਕਣੀ, ਉਹਨੇ ਥੋੜੀ ਕਣਕ ਵੀ ਚੱਕਣੀ ਕਰਨੀ ਹੈ।
ਨਹੀਂ ਡੀਪੂ ਮੈਂ ਨਹੀਂ ਡੀਪੂ ਮੈਂ ਜਾਇਆ ਕਰੂਗੀ।
ਬਈ ਆਪਾਂ ਪਾਲੀ ਰਹਿਣ ਘੁੰਮ ਗਏ, ਇੱਧਰ ਕਣਕ ਰਹਿ ਗਈ ਸੀ, ਉਹ ਵੀ ਵੱਢੂਗੇ। ਇਹ ਡਰਾਈਵਰ ਕੌਣ ਹੈ? ਸਮਝ ਨਹੀਂ ਲੱਗਦਾ। ਓਕੇ ਲਾਨੇ ਜੀ।
ਇਹ ਲਾਈਟ ਮਾਰੀ ਪਿੱਛੇ ਆ।
ਪੱਲੜ ਖੋਲਣਾ ਹੀ ਪੱਲੜ ਇਸ਼ੂ ਆਈ ਵੀ ਆਇਆ ਵੇ ਦੀ ਰਾਤ
ਸਤਿ ਸ਼੍ਰੀ ਅਕਾਲ ਜੀ।
ਲੈਟ ਵਾਲੀ ਫਿਰਦਾ ਹੁਣ ਦੀ। ਅੱਖਾਂ ਸੁੱਜੀ ਵੀ ਹੈ, ਅੱਖਾਂ ਸੁੱਜੀ ਵੀ
ਕੇ ਬੱਚੇ ਵੇ
ਮੁੱਖੇ ਵਜੇ ਬਣਾਦਾ ਕੁੱਟਿਆ ਤਾਂ ਲੈ ਜੀ ਮੇਰੇ ਨੇ।
ਪਹਿਲਾਂ ਤੇ ਕਹਿੰਦਾ ਆ ਦੇ ਮਾੜਾ ਜਿਹਾ।
ਉਹ ਅੱਖ ਸੁੱਜੀ ਵੀ ਮੁੰਡੇ ਦੀ ਤਾਂ ਕੁੱਟਿਆ ਤਾਂ ਨਹੀਂ ਬਾਈ? ਅੱਖ ਸੁੱਜੀ ਵੀ ਕੁੱਟਿਆ ਤਾਂ ਨਹੀਂ?
ਸਾਹਮਣੇ ਕਿੱਥੇ ਫੂਕ ਖਾਇਆ ਵਾ।
ਜਮਾ ਕੁੱਤਿਆਂ ਪਿਆ ਮੈਂ ਉਹਨੇ ਬਾਹਰ ਗਾ ਬੰਦਾ।